ਆਹ horn ਆਪਾਂ ਲਾਹ ਕੇ ਦੂਜੇ ਲਾ ਦੇਣੇ ਆ। ਆਹ ਲਾਉਣੇ ਹੁਣ ਆਹ।
Okay, let's go.
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮਿਲੋ ਇੱਧਰ।
ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਰਨ ਲੱਗੇ ਅੱਜ ਮੋਟਰਸਾਈਕਲ ਦਾ?
ਭਾਈ, ਉਹ ਪੀਪਣੀਆਂ ਲਾਉਣ ਲੱਗੇ।
ਹੈਂ?
ਉਹ ਬਾਜੇ ਲਾਉਣੇ ਵੱਡੇ।
ਬਾਜੇ ਲਾਉਣ ਲੱਗੇ ਆ ਮਿੱਤਰੋ, ਦਿਖਾਉਣੇ ਆ ਤੁਹਾਨੂੰ ਕੀ ਕਰ ਦੇਣਾ। ਦੇਖਿਓ, ਅੱਜ ਸਪਲੈਂਡਰ ਦਾ ਕਾਕਾ ਬਣਾ ਦੇਣਾ ਪੂਰਾ। ਪਤਾ ਲੱਗ ਜੂ ਪਿੰਡ ਵਾਲਿਆਂ ਨੂੰ, ਹੈਂ ਓਏ, ਪਤਾ ਲੱਗ ਜੂ ਪਿੰਡ ਵਾਲਿਆਂ ਨੂੰ ਸਪਲੈਂਡਰ ਲੰਘਦਾ ਇੱਥੋਂ। ਕਰਦੇ ਆ ਫੇਰ ਕੰਮ ਤਾਂ ਸ਼ੁਰੂ ਕਰਤਾ ਭਾਜੀ ਨੇ, ਆਹ horn ਲਾਉਣ ਲੱਗਾ। ਆਹ ਦੇਖੋ, ਆਹ horn ਆਪਾਂ ਲਾਹ ਕੇ ਦੂਜੇ ਲਾ ਦੇਣੇ ਆ। ਆਹ ਲਾਉਣੇ ਹੁਣ ਆਹ। ਆਹ ਇਹਦੀ ਹਵਾ ਭਰਨ ਵਾਲਾ, ਨਾਲ ਇਹ 'ਚ ਹਵਾ ਭਰਦੀ ਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਕਿੱਦਾਂ ਇਹ ਵੱਜਦੇ ਆ। ਆਹ ਦੇ ਖੋਲ੍ਹਤੇ ਆਪਾਂ ਆਹ ਵਾਲੇ horn, ਤੇ ਹੁਣ ਆਹ ਲਾ ਕੇ ਨਟ ਲਾਉਣੇ ਆ। ਬਾਕੀ ਉਹ ਤਾਰਾਂ ਆਪਾਂ ਕੱਟ ਦਿੱਤੀਆਂ ਉੱਥੇ ਹੀ, ਜੇ ਦੁਬਾਰਾ ਮਤਲਬ ਦੀਵਾਲੀ ਤੋਂ ਬਾਅਦ ਆਪਾਂ ਫੇਰ ਉਹੀ ਚੀਜ਼ ਲਾ ਲੈਣੀ ਆ, ਕਿਉਂਕਿ ਉਹ ਹੈਗੀ ਆ ਸਦਾ ਬਹਾਰ। ਇਹ ਤਾਂ ਸ਼ੋਸ਼ਾ ਬੋਸ਼ਾ ਜਿਹਾ, ਥੋੜ੍ਹੇ ਦਿਨਾਂ ਲਈ ਲੱਗਦਾ ਹੁੰਦਾ ਆ, ਮੁੜ ਕੇ ਲਾਹ ਦਿੰਦੇ ਆ ਇਹ, ਕਿਉਂਕਿ ਫਿਰ ਪੁਲਿਸ ਪੁਲਿਸ ਬਹੁਤ ਗੇੜੇ ਮਾਰਨ ਲੱਗ ਪੈਂਦੀ ਆ ਪਿੰਡ 'ਚ। ਸਾਡੇ ਪਿੰਡ 'ਚ ਕਈ ਆ ਜਿਹੜੇ ਸ਼ਿਕਾਇਤਾਂ ਲਾ ਦਿੰਦੇ ਆ ਪੁਲਿਸ ਨੂੰ ਕਿ ਇੱਦਾਂ ਮੋਟਰਸਾਈਕਲ ਇੱਦਾਂ ਕਰਾਇਆ, ਇੱਦਾਂ ਕਰਾਇਆ। ਬਾਕੀ ਕੋਈ ਨਹੀਂ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਉਹਨਾਂ ਵੀ ਆਈ ਜਾਣਾ ਆਪਣਾ। ਉਹ ਭਾਜੀ ਲੱਗਾ ਚੱਕ ਕੇ ਫਿੱਟ ਕਰਨ ਹੁਣ, ਦੇਖਿਓ ਕਿੱਦਾਂ ਹੁੰਦਾ ਫਿੱਟ। ਉੱਦਾਂ ਹੀ ਹੋ ਗਿਆ। ਪੀਪਣੀਆਂ ਔਖਾ ਹੁੰਦਾ ਆ। ਇੱਥੇ ਆ ਦੇਖੋ ਨਟ ਹੁੰਦੇ ਆ ਇੱਥੇ। ਆਹ ਥੱਲੇ ਭਾਜੀ ਨੇ ਲਾਤਾ ਇੱਕ, ਤਾਂ ਕਿੱਥੇ ਲੱਗ ਜਾਣਾ ਹੈ? ਦੋ ਉੱਪਰ ਲੱਗ ਜਾਣੇ, ਫੇਰ ਟਿਕ ਜਾਣਾ ਏਦਾਂ। ਚਲੋ ਜੀ, ਲੱਗ ਗਿਆ।
ਇਹ ਹਵਾ ਨਾਲ ਚੱਲਣੇ ਆ ਜੀ। ਹਵਾ ਜਦੋਂ ਭਰਨੀ ਇਹ।
ਉਹਨਾਂ ਨੂੰ ਦਿਖਾਉਣੇ ਆ ਕਿੱਦਾਂ ਚੱਲਦਾ ਆ, ਮਤਲਬ ਜੁਗਾੜ ਜਿਹਾ ਇਹ। ਜੇ ਕਿਸੇ ਨੇ ਲਾਉਣੀਆਂ ਆਉਂਗੀਆਂ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕੀ ਕੀ ਚਾਹੀਦਾ ਇਹਦੇ ਲਈ। ਪਹਿਲਾਂ ਤਾਂ ਨਟ ਨੁਟ ਕੱਸਦੇ ਆ। ਇਹ ਕੱਸ ਦਿੱਤੇ ਆਪਾਂ ਐਨ ਚੰਗੀ ਤਰ੍ਹਾਂ ਜੁਗਾੜ 'ਚ। ਆਹ ਮਾੜੀ ਜਿਹੀ ਪੱਤੀ ਐਨੂੰ ਘੁੰਮਣੀ ਆ ਨਾ।
ਹਾਂਜੀ, ਹਾਂਜੀ।
ਆਹ ਏਦਾਂ ਪੈ ਜਾਣਾ ਇਹਦੇ ਵਿੱਚ ਨਟ ਜਿਹਾ, ਇੱਥੋਂ ਕੱਸ ਹੋ ਜਾਣਾ। ਤੁਹਾਨੂੰ ਕਨੈਕਸ਼ਨ ਵੀ ਦਿਖਾਉਣੇ ਕਿੱਦਾਂ ਹੁੰਦੇ ਆ।
ਕਨੈਕਸ਼ਨ ਦਿਖਾਉਣੇ ਆ ਭਾਜੀ?
ਹੈਂ?
ਕਨੈਕਸ਼ਨ।
ਨਹੀਂ, ਕਨੈਕਸ਼ਨ ਨਹੀਂ ਦਿਖਾਉਣੇ।
ਕਨੈਕਸ਼ਨ ਨਹੀਂ ਦਿਖਾਉਣੇ, ਫਿਰ ਕੰਮ ਸਿੱਖ ਜਾਣਾ ਇੱਕ।
ਨਹੀਂ ਨਹੀਂ, ਉੱਦਾਂ ਨਹੀਂ, ਉੱਦਾਂ ਮੇਰੇ ਕੋਲ ਆ ਜਾਇਆ ਕਰਨ, ਦਿਹਾੜੀ ਲਾ ਲਵੇ ਇੱਕ, ਕੰਮ ਦੇਖਣ।
ਕਨੈਕਸ਼ਨ ਨਹੀਂ ਦਿਖਾਉਣੇ, ਉੱਦਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਚੱਲ।
ਦਿਖਾਵਾਂਗੇ, ਵਜਾ ਕੇ ਦਿਖਾਵਾਂਗੇ।
ਹਾਂ, ਕਿਉਂਕਿ ਫਿਰ ਭਾਜੀ ਦਾ ਵੀ ਕੰਮ ਨਹੀਂ ਖਰਾਬ ਕਰਨਾ ਹੈ।
ਨਹੀਂ ਨਹੀਂ, ਖਰਾਬ ਦੀ ਨਹੀਂ ਗੱਲ।
ਹਾਂ।
ਹੁੰਦੇ ਨਹੀਂ, ਸਿਖਾਉਣੇ ਨਹੀਂ ਕਿਸੇ ਨੂੰ।
ਤੇ ਉਹੀ ਆ, ਖਰਾਬ ਹੀ ਹੋਣਾ ਵੇ, ਮੈਂ ਕਿਹੜਾ।
ਘਰੇ ਲਾਉਣ ਲੱਗ
ਹਾਂ, ਲੋਕਾਂ ਨੇ ਘਰੇ ਲਾਉਣ ਲੱਗ ਪੈਣੇ ਫਿਰ, ਭਾਈ ਤਾਂ ਮੈਨੂੰ ਨਹੀਂ ਸਿਖਾਉਂਦਾ। ਦੇਖੋ, ਇੱਦਾਂ ਆ ਜੁਗਾੜ ਜਿਹਾ ਇਹ। ਇਹ ਮੈਂ ਸਪਰੇਅ ਸਪਰੂ ਮਾਰੀ ਹੋਈ ਸੀ, ਆਪਾਂ ਯਾਰ ਦੋਸਤਾਂ ਨੂੰ ਦਿੱਤੀ ਸੀਗੀ ਇਹ ਲਾਉਣ ਨੂੰ ਮੋਟਰਸਾਈਕਲ ਦੇ। ਉਹ ਖਰਾਬ ਜਿਹੀ ਹੋ ਗਈ ਹੁਣ, ਚਲੋ ਕੋਈ ਨਹੀਂ, ਰੰਗ ਰੁੰਗ ਮਾਰ ਦੇਵਾਂਗੇ ਸਪਰੇਅ, ਉੱਥੇ ਵੀ ਵੱਜਣੀ ਆ। ਬਾਕੀ ਯਾਰ ਅੱਜ ਮੋਟਰਸਾਈਕਲ ਧੋ ਹੋ ਜਾਣਾ, ਖਰਾਬ ਜਿਹਾ ਹੋਇਆ। ਉਹ ਬੱਲਾ ਗਿਆ ਸਕੂਟਰੀ ਲੈ ਕੇ, ਉਹੀ ਨਹੀਂ ਆਇਆ ਮੁੜ ਕੇ। ਮੈਂ ਕਿਹਾ ਐਕਟਿਵਾ ਵੀ ਧਵਾ ਦਈਏ ਅੱਜ, ਗੰਦੇ ਹੋਏ ਸੀਗੇ ਦੋ ਹੀ। ਬਾਕੀ ਹੁਣ ਚੈੱਕ ਕਰੋ, ਇੱਧਰ ਵੀ ਨਟ ਲੱਗਣ ਲੱਗਾ, ਹੁਣ ਸਿੱਧੀਆਂ ਹੋ ਗਈਆਂ। ਸਿੱਧੀਆਂ ਹਜੇ ਮੱਚੋ ਕਰਨੀਆਂ ਭਾਜੀ ਨੇ, ਮਤਲਬ ਇੱਦਾਂ ਕੋਈ ਲੁੱਕ ਜਿਹੀ ਬਣ ਜਾਂਦੀ ਇਹਦੀ। ਆਹ ਤਾਂ ਵਿੱਚ ਬੂਚ ਲੁਕੋ ਦੇਣੀਆਂ ਭਾਜੀ ਨੇ ਸਾਰੀਆਂ। ਤੇ ਇੱਥੇ ਇਹਦਾ ਸੁੱਚ ਲੱਗਾ ਇੱਕ। ਭਾਜੀ, ਫੇਰ ਜੇ ਮਤਲਬ ਵਿੱਚ ਹਵਾ ਫਸੀ ਰਹਿ ਜਾਂਦੀ ਹੈ ਇਹਦੇ, ਵੱਜਦੀ ਰਹਿ ਜਾਂਦੀ ਆ, ਇਹ ਸੁੱਚ ਤੇ ਕਰਦੇ ਸੀਗਾ ਮਾੜਾ ਜਿਹਾ ਬੰਦ ਹੋ ਜਾਊਗਾ, ਕੱਟ ਹੋ ਜਾਵੇ ਮਤਲਬ, ਜਿੱਦਾਂ ਪਹਿਲਾਂ ਕੀਤਾ ਸੀ।
ਸਹੀ ਹੈ।
ਆਹ ਨਟ ਜਿਹਾ ਮਿੱਤਰੋ ਚੰਗੀ ਤਰ੍ਹਾਂ ਕੱਸ ਲਿਓ। ਤੇ ਆਹ ਡੱਬੀ ਜਿਹੀ ਹੁੰਦੀ ਆ ਮਿੱਤਰੋ ਇਹਦੀ, ਤੇ ਇਹ ਆਪਾਂ ਲੁਕੋ ਕੇ ਲਾਈ ਸੀ ਪਿਛਲੀ ਵਾਰ ਵੀ, ਇਸ ਵਾਰ ਫੇਰ ਲੁਕੋ ਕੇ ਲੱਗਣੀ ਆ, ਕਿਸੇ ਨੂੰ ਦਿਖੇ ਵੀ ਨਾ ਕਿੱਥੇ ਹੋਈ ਆ ਬਾਈ ਦੀ। ਆਹ ਵੱਜਦੀਆਂ ਦਿਖਣ ਬਸ। ਬਾਕੀ ਉੱਧਰ ਚੈੱਕ ਕਰੋ ਭਾਜੀ ਦੇ ਸਰਵਿਸ ਸੁਰਵਿਸ ਕਰਾਉਣ ਆਏ ਆ। ਇੱਕ ਆਹ ਖੜਾ ਹੈ, ਇੱਕ ਮੇਰੀ ਐਕਟਿਵਾ, ਉਹ ਬੱਲਾ ਲੈ ਕੇ ਗਿਆ, ਆਇਆ ਹੀ ਨਹੀਂ ਹਜੇ ਤੱਕ। ਚੈੱਕ ਕਰੋ, ਹਵਾ ਭਰਦੀ ਆ ਉਹਦੇ। ਦੇਖੋ ਵੱਜਦੇ ਹੁਣ। ਵੱਜੂਗੇ?
ਨਹੀਂ ਨਹੀਂ, ਚੈੱਕ ਕਰਨੀ ਹਵਾ ਚੈੱਕ ਕਰ ਲੈਂਦੇ ਮਾੜੀ, ਹਵਾ ਲੀਕ ਕਰ ਗਿਆ, ਕੱਟ ਕੇ ਪਾਉਣਾ ਬੰਦਾ ਪਿਆ ਬਾਹਰ ਪਿਆ।
ਹੈਗੀ MC? ਲਾ ਦੇ। ਚੈੱਕ ਕਰੋ, ਹਵਾ ਲੀਕ ਕਰਦੀ ਕਰੋ।
ਪਿਆ ਖਰਾਬ ਹੋ ਗਿਆ।
ਕਿਉਂਕਿ ਹਵਾ ਬੰਦ ਕਰਨੀ ਬਹੁਤ ਔਖੀ ਹੈ ਜੀ।
ਕੋਈ ਨਹੀਂ।
ਪਿਛਲੀ ਵਾਰ ਵੀ ਸਾਡਾ 500-600 ਰੁਪਈਆ ਲੱਗ ਗਿਆ ਇਹ ਤੇ ਹਵਾ ਬੰਦ ਕਰਨ ਤੇ।
ਚਲਾ ਕੇ ਦਿਖਾਉਣੇ ਆ ਤੁਹਾਨੂੰ ਵੀ। ਉਹ ਗੰਦ ਜਿਹਾ ਫਸਿਆ ਸੀਗਾ ਪੈਪ ਵਿੱਚ, ਇਹ ਕੱਢਤਾ ਭਾਜੀ ਨੇ। ਤੇ ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਬਾਅਦ ਚ। ਇੱਥੋਂ ਹਵਾ ਹੀ ਲੀਕ ਹੁੰਦੀ ਭਾਜੀ, ਇੱਥੋਂ ਹਵਾ ਲੀਕ ਹੁੰਦੀ ਮਾੜੀ ਜੀ, ਇਹ ਦੇਖ ਲੈ।
ਇਹ ਤਾਂ ਨਟ ਕੱਸਣੇ ਵਾਲਾ ਭਾਈ।
ਅੱਛਾ।
ਹਲੇ ਆਹ ਕਰਨਾ ਆ, ਮਤਲਬ ਮੱਛਰ ਭਜਾਈਏ, ਮੱਛਰ ਬਹੁਤ ਆ।
ਮੱਛਰ ਬਹੁਤ ਹੋ ਗਿਆ। ਆਹ ਦੇਖੋ ਮੇਰੇ ਲੜ ਗਿਆ। ਆਹ ਦੇਖ ਕਿੱਥੇ ਲੜ ਗਿਆ, ਆਹ ਕਿੱਥੇ ਲੜ ਗਿਆ। ਕੀ ਕਰੀਏ ਹੁਣ, ਕੰਮ ਕਰਾਉਣਾ ਆਏ ਆ। ਦਿਖਾਉਣੇ ਆ ਤੁਹਾਨੂੰ ਚਲਾ ਕੇ ਇੱਕ ਵਾਰੀ, ਲੁੱਕ ਚੈੱਕ ਕਰੋ ਹੁਣ। ਇਦਾਂ ਦਾ ਲੱਗਦਾ ਹੁੰਦਾ ਕੁਛ। ਇਹ ਵੀ ਨਹੀਂ ਵਿੰਗੀ ਆ ਉੱਪਰਲੀ ਹੈ ਨਾ, ਕਰਦੇ ਆ ਸਿੱਧੀ। ਕਰੋ ਚੈੱਕ। ਵਜਾਈਏ।
ਅੱਗੇ ਕਰਦੇ ਆ।
ਕੀ ਹੋਇਆ? ਹਾਂ ਮਿੱਤਰੋ, ਮੈਂ ਤੁਹਾਨੂੰ ਸਮਝਾਉਣਾ ਆ ਕਿ ਇਹ ਵੱਜਦੀਆਂ ਕਿੱਦਾਂ ਆ।
ਇਹ ਬੈਂਡ ਲੱਗੂ ਨਾ ਭਾਈ, ਇਹ ਤੇ ਬੈਂਡ ਲੱਗੂ ਏਦਾਂ। ਪਹਿਲਾਂ ਹਵਾ ਭਰ ਲੈਣੇ, ਬਾਅਦ ਚ ਬੰਦ ਕਰ ਲੈਣੇ।
ਨਹੀਂ, ਮੈਂ ਉਹਦਾ ਸਮਝਾਉਣਾ ਆ ਤੇ ਇਹ ਪਤਾ ਕਿੱਦਾਂ ਦੇਖੋ।
ਭੈਣ ਚੋ ਬਜਾਏ ਉਹਨਾਂ ਭਰਵਾ।
ਰੁਕ ਜਾ। ਉਹ ਬਾਜ ਬਹੁਤ ਆ, ਡਰ ਕੇ ਨੱਠੀ ਜਾਂਦਾ ਉਹ। ਡਰਦਾ ਕਾਹਦੇ ਆ? ਹੈਂ? ਕੰਨ ਦੁਖਣ ਲੱਗ ਪਿਆ। ਬਾਕੀ ਹੈ ਨਾ ਦੇਖੋ, ਇੱਧਰ ਹਵਾ ਭਾਜੀ ਭਰਦਾ ਆ, ਆਹ ਪੈਪ ਦੇ ਥਰੂ ਹਵਾ ਇੱਥੇ ਤੱਕ ਆਉਂਦੀ ਆ ਤੇ ਆਹ ਇਹਦੀਆਂ ਬਾਜਾਂ ਜੀਆਂ ਜਗਦੀ ਆ। ਬੰਦ ਹੋ ਗਈ, ਬੰਦ ਹੋ ਗਈ ਡੱਬੀ,
ਕੀ? ਤੂੰ ਪਰਲੇ ਪਾਸੇ ਨੂੰ ਕਰ ਲਾ ਉਧਰ ਨੂੰ।
ਬੰਦ ਹੋ ਗਈ ਹੁਣ।
ਇੱਧਰ ਨੂੰ ਤਾਂ ਬੰਦ ਆ, ਇੱਥੇ ਬੰਦ ਆ, ਇੱਧਰ ਨੂੰ ਆਨ ਆ ਹੁਣ।
ਅੱਛਾ, ਇੱਧਰ ਨੂੰ ਆਉਣੇ। ਤੇ ਆਹ ਇੱਦਾਂ ਹੁਣ ਇਹਦੀਆਂ ਟਿਊਨਾਂ ਜੀਆਂ, ਰੰਗ ਬਰੰਗੀਆਂ ਟਿਊਨਾਂ ਕੱਢਦਾ, ਜਿਹੜਾ ਤੁਹਾਨੂੰ ਵਜਾ ਕੇ ਦਿਖਾਇਆ ਸੀਗਾ। ਬਾਕੀ ਇਹਦੇ ਥਰੂ ਹਵਾ ਪਾਸ ਹੁੰਦੀ ਆ ਤੇ ਬਾਜੇ ਵੱਜਦੇ ਆ।
ਇਹਦਾ ਵਜਾ ਕੇ ਤਾਂ ਦਿਖਾ ਹਵਾ ਇਹਨੂੰ।
ਵਜਾ ਕੇ ਦਿਖਾ ਦੇਈ ਆ, ਦੇਖੋ ਇੱਦਾਂ ਵੱਜਦੀਆਂ ਇਹ, ਇੱਦਾਂ ਇੱਦਾਂ ਵੱਜਦੀਆਂ ਇਹ। ਕੰਨ ਦੁਖਣ ਲੱਗ ਪਿਆ ਮੇਰਾ ਵੀ। ਉੱਚੀ ਬਹੁਤ ਵੱਜਦੀਆਂ ਮਿੱਤਰੋ, ਇਹ ਬੱਸ ਵਾਲੀਆਂ ਆ। ਮੈਂ ਮੋਟਰਸਾਈਕਲ ਤੇ ਪੁੱਠਾ ਪੰਗਾ ਲਿਆ ਆ ਇਹ। ਘਰੇ ਨਾ ਟਰਾਈ ਕਰਿਓ, ਪੁਲਿਸ ਬਹੁਤ ਚਪੇੜਾਂ ਬਹੁਤ ਮਾਰਦੀ ਆ ਪੁਲਿਸ। ਇਹ ਤੇ MC ਲਾ ਦੇ ਭਾਜੀ ਮਾੜੀ ਜੀ, ਮੈਂ ਘਰੇ ਜਾ ਕੇ ਖੜਾ ਕਰਕੇ ਹੁਣ ਇਹਨੂੰ ਕੱਲ੍ਹ ਨੂੰ ਧੋਣੇ ਆ। ਬਾਕੀ ਵਧੀਆ ਵਧੀਆ। ਕੀ ਹੁੰਦਾ? ਕੀ ਹੋ ਗਿਆ? ਅੱਛਾ, ਬਾਕੀ ਹੁਣ ਧਵਾ ਕੇ ਇਹਨੂੰ, ਮਤਲਬ ਧੋ ਕੇ ਕੱਲ੍ਹ ਨੂੰ ਫੇਰ ਦੀਵਾਲੀ ਤੇ ਕੱਢਾਂਗੇ ਹੁਣ ਇਹਨੂੰ। ਅਸੀਂ ਵੀ ਨਹੀਂ ਕੱਢਦੇ ਮਿੱਤਰੋ ਇਹ ਜ਼ਿਆਦਾ।
ਉਹ ਦੂਜੀ ਕਿੱਥੋਂ ਵੱਜਦੀ?
ਇਹ ਕਿਹੜੀ ਟਿਊਨ ਆ, ਗੈਸ ਕਰਿਓ ਕੋਈ, ਕਿਹੜੀ ਟਿਊਨ ਆ ਭਾਜੀ? ਵਜਾਈ ਤਾਂ ਮੇਰਾ ਹੌਲੀ ਵਜਾਈ, ਹੌਲੀ ਤਾਂ ਵੱਜਣੀ ਨਹੀਂ ਭਾਰੇ।
ਮਿੱਤਰੋ, ਆ ਦੇਖੋ, ਆਹ ਜਿਹੜਾ ਬਲੈਕ ਜਿਹਾ ਕਰ ਦੇਣਾ ਆਪਾਂ ਰੰਗ ਮਾਰ ਕੇ, ਤੇ ਆ ਵੀ ਬਲੈਕ ਹੋ ਜਾਣਾ ਪਿੱਛੇ ਜਿਹੜੀ ਪੱਟੀ ਆ ਵਾਲੀ। ਹਾਂ, ਇਹਨੂੰ ਨਹੀਂ ਹੱਥ ਨਹੀਂ ਲਾਉਣਾ। ਇਹ ਪਹਿਲਾਂ ਮੈਂ ਬਲੈਕ ਕਰਤਾ ਸੀ, ਫੇਰ ਦੁਬਾਰਾ ਕੀਤਾ ਠੀਕ। ਬਾਕੀ ਇੱਥੇ ਸਟੀਕਰ ਲੱਗ ਜਾਣਾ ਇੱਕ ਪੇਪਰ ਜਿਹਾ ਲਾ ਕੇ। ਤੇ ਬਾਕੀ ਆਪਾਂ ਇੱਥੇ ਸਟੀਕਰ ਪਹਿਲਾਂ ਕੁਛ ਲਿਖਾਇਆ ਸੀ, ਇਹ ਲਿਖਾਇਆ ਸੀ ਸੜਨਾ ਰੀਸ ਕਰ, ਤੇ ਇੱਥੇ ਝੋਟਾ ਜਿਹਾ ਬਣਿਆ ਸੀ, ਉਹ ਮੈਂ ਬਣਾਉਂਗਾ ਦੁਬਾਰਾ। ਬਾਕੀ ਆਹ ਪੀਪਣੀਆਂ ਵੀ ਸਾਫ਼ ਕਰਨ ਵਾਲੀਆਂ ਹੋਈਆਂ, ਜੰਗਾਲ ਲੱਗਾ ਦੇਖੋ, ਸਾਫ਼ ਕਰਨ ਵਾਲੀਆਂ ਹੋਈਆਂ। ਤੇ ਬਾਕੀ ਧੋ ਧੂ ਕੇ ਇਹਨੂੰ ਕੱਲ੍ਹ ਨੂੰ ਕਰਦੇ ਆ। ਭਾਈ ਹੁਣੀ ਵੀ ਆ ਚੁੱਕੇ ਆ। ਕਿੱਦਾਂ ਲੱਗਾ ਜੁਗਾੜ ਜਿਹਾ ਸਾਨੂੰ?
ਇਹ ਤਾਂ ਹੁਣ ਵਜਾ ਕੇ ਦੀਵਾਲੀ ਵਾਲੇ ਦਿਨ ਦੇਖਾਂਗੇ।
ਵਜਾਉਣਾ ਕੀ ਆ?
ਤੇਰੀ ਭੈਣ।
ਮਿੱਤਰੋ, ਆਹ ਮਾੜੀਆਂ ਜਿਹੀਆਂ ਜ਼ਿਆਦਾ ਵਿੰਗੀਆਂ ਹੋ ਗਈਆਂ, ਹੁਣ ਦੇਖਦੇ ਆ ਸਿੱਧੀਆਂ ਕਰਾ ਕੇ। ਭਾਜੀ ਕਹਿੰਦਾ ਕਰ ਦਿੰਨੇ ਆ।
ਇੱਕ ਨਟ ਸੀਗਾ ਇਹਦੇ ਵਿੱਚ ਹੋਰ, ਉਹ ਸਿੱਟ ਡਿੱਗ ਹੈ ਨਹੀਂ ਹੁਣ। ਸਪੇਸਰ ਜਿਹਾ ਵੀ ਜਿੱਦਾਂ ਵਾ।
ਆਹ ਤੇ ਇਦਾਂ ਹਨਾ, ਆਹ ਦੇਖੋ ਟੇਢੀਆਂ ਹੀ ਐ ਆ, ਮਤਲਬ ਐ ਹੋਈਆਂ ਆ, ਤੇ ਐ ਸਿੱਧੀਆਂ ਚਾਹੀਦੀਆਂ। ਉਦਾਂ ਦਾ ਘੈਂਟ ਲੱਗਦਾ, ਲੁੱਕ ਬਹੁਤ ਖਰੀ ਬਣਦੀ ਇਹ ਤਾਂ। ਪੀਪਨੀਆਂ ਦੇ ਬਾਹਰੋਂ ਰੰਗ ਮਾਰਦੀ ਹੈ ਕਾਲਾ, ਚੱਕਰ ਤਾਂ ਨਹੀਂ ਕੋਈ ਇਦਾਂ ਹੀ ਸਾਰੀਆਂ ਹੀ?
ਸਾਰੀਆਂ ਕਾਲੀਆਂ ਕਰਨੀਆਂ ਭਾਈ? ਨਹੀਂ, ਉਦਾਂ ਤਾਂ ਕੋਈ ਚੱਕਰ ਨਹੀਂ।
ਹਾਂ,
ਕਾਲੀਆਂ ਕਰਦਾ ਨਹੀਂ।
ਆਹੋ ਸੋਹਣੀਆਂ ਲੱਗੂ।
ਕਾਲੀਆਂ ਵਧੀਆ ਨਹੀਂ ਲੱਗਣੀਆਂ।
ਇੱਥੇ ਉਹ ਪਾਊਡਰ ਜਿਹਾ ਮਾਰ ਕੇ ਹੋਰ ਚਮਕਣੀਆਂ ਇਹ। ਭਾਜੀ ਚਲੇ ਗਿਆ ਯਾਰ। ਆਹ ਅਸੀਂ ਨਿਆਣੇ ਆ, ਸਾਨੂੰ ਕਿਸੇ ਨੇ ਘੇਰ ਲਿਆ ਰਾਹ 'ਚ, ਚਪੇੜਾਂ ਮਾਰਤੀਆਂ। ਹਾਂਜੀ ਦੇਖੋ ਆ ਗਏ ਅਸੀਂ।
ਦੇਖੋ ਮਿੱਤਰੋ ਜੀ,
ਆਹ ਦੇਖੋ ਮੋਟਰਸਾਈਕਲ ਦਿਖਾ, ਇੱਧਰੋਂ ਘੁਮਾ ਦੇ ਕੈਮਰਾ।
ਦੇਖੋ
ਦੇਖਿਓ ਹੁਣ ਤੁਹਾਨੂੰ horn ਮਾਰ ਕੇ ਦਿਖਾਉਣੇ ਆ ਪੀਪਨੀਆਂ ਜਿਹੜੀਆਂ ਲਵਾ ਕੇ ਆਏ ਆ।
ਪੀਪਣੀਆਂ
ਉਧਰ ਨੂੰ ਕਰਤਾ। ਆਹ ਦੇਖੋ ਇੱਥੋਂ ਐ ਕੀਤਾ ਵੱਜਦੇ ਮਿੱਤਰੋ, ਦੇਖੋ horn.
ਵੱਜ ਰਹੇ, ਦੇਖ
ਬਾਕੀ ਆਪਾਂ ਨਿਆਣਿਆਂ ਦੇ ਮੂਹਰੇ ਨਹੀਂ ਮਾਰੀਦਾ, ਜ਼ਿਆਦਾ ਉੱਚੀ ਆ ਡਰ ਜਾਂਦੇ ਕਈ ਵੇਲੇ।
ਗੇੜੀ ਮਾਰ ਰਹੇ ਆ
ਗੇੜੀ ਮਾਰ ਰਹੇ ਆ ਮਿੱਤਰੋ। ਤੇ ਆਪਾਂ ਹੁਣ ਦਿਖਾਉਣੇ ਤੁਹਾਨੂੰ ਵਜਾ ਕੇ ਇੱਕ ਵਾਰੀ ਫੇਰ।
ਮੋਟਰਸਾਈਕਲ।
ਉਹ ਉੱਥੇ ਪਿੱਛੇ ਰੱਖ ਜਿਹਾ ਕਰਕੇ ਚੱਜ ਨਾਲ ਵਜਾਈਆਂ ਨਹੀਂ, ਇੱਥੇ ਵਜਾਉਂਦੇ ਤੇ ਕੋਈ ਨਹੀਂ ਹੈਗਾ। ਇਹ ਦੇਖਿਓ ਵੱਜਦੀਆਂ ਹੁਣ,
ਦੇਖੋ ਮਿੱਤਰੋ,
ਵੱਜੀਆਂ। ਹਾਂ ਲਿਆਂਦਾ ਕਰਤਾ ਹੁਣ ਘਰੇ ਖੜਾ, ਤੇ ਬਾਕੀ ਹੁਣ ਇਹਨੂੰ ਕੱਲ੍ਹ ਧੋਵਾਂਗੇ। ਤੇ ਹੁਣ ਆਪਾਂ ਚੱਲੇ ਆ ਮਾੜਾ ਜਿਹਾ ਕਹਿੰਦੇ ਭਾਜੀ ਕੋਲ, ਭਾਜੀ ਦਾ ਫੋਨ ਆਇਆ ਸੀ, ਚੱਲਦੇ ਆ। ਭਾਜੀ ਇੱਕ ਸਾਡੀ ਵੇਟ ਕਰਦਾ, ਤਿੰਨਾਂ ਜਣਿਆਂ ਨੇ ਅਸੀਂ ਚੱਲ ਜਾਣਾ ਤੇ ਬਾਕੀ ਚਲੋ ਚੱਲੀਏ। ਪਟਾਕਾ ਹੀ ਪਟਾਕਾ ਕੱਲ੍ਹ ਨੂੰ ਦਿਖਾਵਾਂਗੇ ਸੱਚ ਮਿੱਤਰੋ।
ਕੱਲ ਨੂੰ ਮੈਂ ਕਰਦਾ ਫਿਰ।
ਪਟਾਕੇ ਸਟਾਕ ਆਪਾਂ ਲਿਆਂਦਾ ਪਿਆ, ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਨਾਲੇ ਪ੍ਰਾਈਸ ਦੱਸਾਂਗੇ ਸਾਰਿਆਂ ਦਾ ਕਿੰਨੇ ਦਾ ਕੀ ਆਇਆ, ਕਿੰਨੇ ਦਾ ਕੀ ਆਇਆ, ਠੀਕ ਆ।
ਮੁਰਗਾ ਛਾਪ
ਮੁਰਗਾ ਸ਼ਾਹ। ਚਲੋ ਹੁਣ ਤਿੰਦੇ ਭਾਜੀ ਕੋਲ ਚੱਲਦੇ ਆ।
ਆ ਨਹੀਂ ਖੜਾ ਆ ਰਿਹਾ
ਮੰਡੀ ਦਾ ਹਾਲ ਚੈੱਕ ਕਰੋ, ਇਹਦਾ ਪ੍ਰੀ ਟਰੈਕਟਰ ਆ। ਭਾਜੀ ਨੂੰ ਲੱਭਦੇ ਪਏ ਆ। ਇੱਧਰੋਂ ਤਾਂ ਭਾਜੀ ਟਰਾਲੀਆਂ ਆਉਂਦੀਆਂ ਪਈਆਂ, ਕੀ ਕਰੀ ਜਾਂਦਾ ਤੂੰ? ਆਹ ਦੇਖੋ ਕਿੰਨਾ ਪੋਲੂਸ਼ਨ ਦੇਖੋ, ਪੋਲੂਸ਼ਨ ਨਹੀਂ ਮਤਲਬ ਮਿੱਟੀ ਦੇਖੋ ਕਿੱਦਾਂ ਉੱਡਦੀ ਆ, ਮਿੱਟੀ ਆ, ਪੋਲੂਸ਼ਨ ਹੀ ਹੋ ਗਿਆ ਮਾਮਾ।
ਭਾਜੀ ਘੁੰਮ ਲੈ ਰਿਹਾ। ਨਹੀਂ, ਪੋਲੂਸ਼ਨ ਨਹੀਂ ਹੈ।
ਇੱਧਰ ਵੀ ਪਿੱਪਲ ਆ।
ਉੱਪਲੇ ਹੀ ਆ, ਹੁਣ ਕਿੱਥੇ ਲੱਭੀ ਆ ਉਹਨੂੰ ਦੱਸ। ਕਹਾਂ ਲੱਭੇ ਉਸਕੋ? ਲੱਭ ਗਿਆ ਭਾਜੀ।
ਆ ਕੇ ਪੜਾਇਆ ਨਾ ਉਹ ਲੈ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਤਾਂ ਸਤਿ ਸ਼੍ਰੀ ਅਕਾਲ ਲਾਈਵ ਲਾ।
ਆਹ ਖੜਾ ਭਾਜੀ ਦਾ ਟਰੈਕਟਰ।
ਅੱਜ ਤਾਂ ਬੜੇ ਬਿਜ਼ੀ ਹੋਏ ਆ।
ਹਾਂ, ਕਿੰਨੇ ਖੇਤ ਵਢਾ ਲਿਆ ਅੱਜ?
ਕਿੰਨੇ ਖੇਤ ਪੜੇ? ਤੇ ਤਿੰਨ ਪੰਜ ਕੁ ਖੇਤ ਵੱਡੇ।
ਭਰ ਗਈ ਟਰਾਲੀ?
ਤਾਂ ਠੀਕ ਆ, ਵਧੀਆ ਨਹੀਂ, ਠੀਕ ਆ।
ਆਪਣਾ ਹੀ ਆ ਜਿਹੜਾ ਹੁੰਦਾ
ਚਾਚੇ ਜਦੋਂ ਨਿੱਸਰ ਲੱਗ ਪਿਆ ਉਹਦੇ ਮੀਂਹ ਪੈਣ ਲੱਗ ਪਿਆ। ਆਹੋ, ਆਪਣੇ ਨੂੰ ਲੱਗਦਾ ਪੱਕਾ ਸਾਰਾ ਝੋਨਾ ਵਿੱਚ
ਉਹ। ਆ ਹੋ ਗਈ ਖਾਲੀ ਉਦਾਂ ਟਰਾਲੀ।
ਉਹ ਵੱਢਣਾ।
ਰਾਹ ਚ ਨੀਵੇਂ ਵੱਢਣੇ ਆ।
ਆਹੋ, ਕਹਿੰਦੇ ਟੰਪ ਟਰਾਲੀ ਪਲਟਾਉਣ ਲੱਗਾ ਸੀਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉੱਥੇ ਵੀ ਲਾਈਨ ਕੱਢਦਾ ਜਾਂਦਾ ਸੀ।
ਆਹੋ, ਟਰਾਲੀ ਪਲਟਾਉਣ ਲੱਗਾ ਸੀ, ਬਚ ਗਈ, ਕਿਨਾਰੇ ਤੇ ਸੀਗੀ। ਪਾਈ ਵੀ ਗੋਲਡੀ ਵਾਲੀ ਸੀ।
ਦੀਦਾ ਨੀ ਕੁਛ। ਚੱਕੋ ਮਿੱਤਰੋ, ਟਰੈਕਟਰ ਤੇ ਬਹਿ ਗਏ ਆ, ਟਰਾਲੀ ਬੈਕ ਲਾਉਣ ਲੱਗਾ ਭਾਈ। ਆਹ ਚੈੱਕ ਕਰੋ ਕਿੰਨੇ ਲੋਕੀ ਆਏ ਹੋਏ ਇੱਥੇ, ਲੋਕ ਹੀ ਲੋਕ ਆ। ਚੰਗਾ ਜੀ, ਚਲੋ ਭੁੱਖ ਲੱਗ ਗਈ, ਖਾਈਏ ਕੁਛ। ਰੋਟੀ ਖਾਣ ਆ ਗਿਆ ਢਾਬੇ ਤੋਂ ਹੁਣ। ਫੋਨ ਵੀ ਮੇਰਾ ਬੰਦ ਹੋਣ ਵਾਲਾ ਹੈ। ਪਾਣੀ ਪਾਣੀ ਨਹੀਂ, ਇੱਥੋਂ ਬੋਤਲ ਲੈ ਲੈ। ਚੱਲਦੇ ਹਾਂ ਫਿਰ ਗੱਡੀ ਕਈ ਜਾਣਾ ਬਲੌਗ ਵਿੱਚ। ਚਲੋ ਮਿੱਤਰੋ, ਚੰਗਾ ਭਾਈ, ਓਕੇ,
ਓਕੇ, ਮਿਲਦੇ ਆ।
ਮਿਲਦੇ ਆ।
ਚੰਗਾ ਭਾਈ, ਓਕੇ।
ਚਲੋ ਕੱਢੀਏ ਸਕੂਟਰੀ। ਜਾ ਪਿੱਛੇ ਨੂੰ ਕੱਢ ਅੰਕਲ। ਅੰਕਲ ਕਹੀ ਜਾਂਦਾ ਭਾਜੀ ਪਿੱਛੇ ਨੂੰ ਕਰ। ਬਾਕੀ ਮਿੱਤਰੋ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਕੱਲ੍ਹ ਦਾ ਬਲੌਗ ਮਿਸ ਨਾ ਕਰਿਓ, ਤੁਹਾਨੂੰ ਪਟਾਕੇ ਦਿਖਾਉਣੇ ਆ, ਨਾਲ ਪ੍ਰਾਈਜ਼ ਵੀ ਦੱਸਾਂਗੇ। ਚੰਗਾ ਜੀ।